ਕਿ Diljit Dosanjh ਦਾ ਨਾਮ ਲੈਣ ਉੱਤੇ Ap Dhillon ਹੋਏ ਖਫਾ, ਕਿ ਸਟੇਜ ਦੇ ਉੱਤੇ ਉਹਨਾਂ ਨੇ ਇਸੇ ਗੱਲ ਕਰਕੇ ਤੋੜ ਦਿੱਤਾ ਆਪਣਾ ਗਿਟਾਰ। ਲੋਕਾਂ ਦੇ ਵੱਲੋਂ Ap Dhillon ਨੂੰ ਕੀਤਾ ਜਾ ਰਿਹਾ ਹੈ ਟਰੋਲ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ। ਗੱਲ ਕਰਾਂਗੇ ਅੱਜ ਸਿੰਗਰ Ap Dhillon ਦੇ ਬਾਰੇ, ਜੋ ਕਿ ਆਪਣੇ ਬਰਾਊਨ ਮੁੰਡੇ Song ਕਰਕੇ ਕਾਫੀ ਜ਼ਿਆਦਾ ਵਾਇਰਲ ਹੋਏ ਸੀ। ਇਸ ਗੀਤ ਨੂੰ ਹਰ ਕਿਸੇ ਦੇ ਵੱਲੋਂ ਸੁਣਿਆ ਗਿਆ ਸੀ, ਬਹੁਤ ਪਿਆਰ ਵੀ ਮਿਲਿਆ ਸੀ ਇਸ ਗੀਤ ਨੂੰ। ਪਰ ਦੱਸ ਦਈਏ ਕਿ ਹਾਲ ਹੀ ਦੇ ਵਿੱਚ ਉਹਨਾਂ ਦੀ ਇੱਕ ਹੋਰ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਵੀਡੀਓ ਨੂੰ Ap ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸ਼ੇਅਰ ਕੀਤਾ, ਜਿਸ ਦੇ ਵਿੱਚ ਉਹ ਇੱਕ ਸਟੇਜ ਤੇ ਪਰਫਾਰਮ ਕਰ ਰਹੇ ਨੇ। ਪਰ ਪਰਫਾਰਮ ਕਰਦਿਆਂ ਉਹਨਾਂ ਨੂੰ ਆਖਿਰ ਅਜਿਹਾ ਕੀ ਹੁੰਦਾ ਹੈ ਕਿ ਉਹਨਾਂ ਦੇ ਵੱਲੋਂ ਆਪਣਾ ਹੀ ਗਿਟਾਰ ਤੋੜ ਦਿੱਤਾ ਜਾਂਦਾ ਹੈ? ਕਿਉਂਕਿ ਅਕਸਰ ਕਿਹਾ ਜਾਂਦਾ ਹੈ ਕਿ ਜਿਸ ਚੀਜ਼ ਕਰਕੇ ਅਸੀਂ ਇੰਨੇ ਵੱਡੇ ਮੁਕਾਮ ਤੇ ਪਹੁੰਚਦੇ ਹਾਂ, ਉਸ ਦੀ ਹਮੇਸ਼ਾ ਇੱਜ਼ਤ ਕਰਨੀ ਚਾਹੀਦੀ ਹੈ। ਤਾਂ ਇੱਥੇ ਲੋਕਾਂ ਦੇ ਵੱਲੋਂ ਉਹਨਾਂ ਨੂੰ ਇਸੇ ਗੱਲ ਕਰਕੇ ਟਰੋਲ ਕੀਤਾ ਜਾ ਰਿਹਾ। ਦੱਸ ਦਈਏ ਕਿ ਵੀਡੀਓ ਦੇ ਵਿੱਚ ਜੋ ਹੈ ਕਨਸਰਟ ਦੇ ਵਿੱਚ Ap Dhillon guitar ਨੂੰ ਤੋੜਦਿਆਂ ਹੋਇਆ ਦਿਖਾਈ ਦੇ ਰਹੇ ਨੇ, ਤੇ ਫੈਨਸ ਦੇ ਮਨ 'ਚ ਸਵਾਲ ਆ ਰਿਹਾ ਕਿ ਆਖਿਰਕਾਰ ਉਹਨਾਂ ਨੇ ਅਜਿਹਾ ਕਿਉਂ ਕੀਤਾ। ਅੰਮ੍ਰਿਤਪਾਲ ਸਿੰਘ ਢਿੱਲੋਂ ਯਾਨੀ ਕਿ Ap Dhillon ਨੇ ਕੁਝ ਦੇਰ ਪਹਿਲੇ ਫੈਨਸ ਦੇ ਨਾਲ ਇੰਸਟਾਗ੍ਰਾਮ ਦੇ ਉੱਤੇ ਇੱਕ ਵੀਡੀਓ ਸ਼ੇਅਰ ਕੀਤਾ ਸੀ। ਵੀਡੀਓ 'ਚ ਲਾਈਵ ਕਨਸਰਟ ਦੇ ਵਿੱਚ ਦਿਖਾਈ ਦੇ ਰਹੇ ਸੀਗੇ, ਉਹਨਾਂ ਦਾ ਪਰਫਾਰਮੈਂਸ ਕਾਫੀ ਪਾਵਰਫੁਲ ਸੀਗਾ, ਫੈਨਸ ਇੰਜੋਏ ਵੀ ਕਰ ਰਹੇ ਸੀ। ਇਸੇ ਵਿਚਕਾਰ Ap Dhillon guitar ਤੋਂ ਵਾਇਰ ਹਟਾਉਂਦੇ ਨੇ, ਗਿਟਾਰ ਨੂੰ ਸਟੇਜ ਦੇ ਉੱਤੇ ਜ਼ੋਰ ਦੀ ਮਾਰਦੇ ਆ, ਜਿਸ ਕਰਕੇ ਹਰ ਕੋਈ ਜਾਣਨਾ ਚਾਹੁੰਦਾ ਸੀ, ਕਿਉਂਕਿ ਕਿਸੇ ਨੂੰ ਵੀ ਸਮਝ ਨਹੀਂ ਆ ਰਿਹਾ ਸੀ ਕਿ ਆਖਿਰਕਾਰ Ap ਨੂੰ ਕੀ ਹੋ ਗਿਆ ਕਿ ਉਹਨਾਂ ਦੇ ਵੱਲੋਂ ਜੋ ਆ ਇਸ ਗਿਟਾਰ ਨੂੰ ਤੋੜ ਦਿੱਤਾ ਗਿਆ। ਉੱਦਾਂ ਤਾਂ ਲੋਕ Ap Dhillon ਦੇ ਗਾਣਿਆਂ ਨੂੰ, Ap Dhillon ਨੂੰ ਬਹੁਤ ਪਸੰਦ ਕਰਦੇ ਆ, ਪਰ ਲੋਕਾਂ ਨੂੰ ਜੋ ਆ Ap Dhillon ਦਾ ਇਹ ਅੰਦਾਜ਼ ਨਹੀਂ ਪਸੰਦ ਆ ਰਿਹਾ। ਤਾਂ ਇਸ ਦੇ ਕਰਕੇ ਹੀ ਲੋਕਾਂ ਦੇ ਵੱਲੋਂ ਬਹੁਤ ਸਾਰੇ ਜੋ ਕਮੈਂਟਸ ਹੈ, ਰਿਐਕਸ਼ਨ ਹੈ, ਇਸ ਵੀਡੀਓ ਦੇ ਨੀਚੇ ਦਿੱਤੇ ਗਏ। ਤਾਂ ਸਭ ਤੋਂ ਪਹਿਲਾਂ ਕਮੈਂਟ ਇੱਕ ਆਂਦਾ ਹੈ ਵੀ ਇਹੀ ਹੈ ਚੀਜ਼ ਜੋ Diljit Dosanjh ਨੂੰ ਬਾਕੀ ਸਾਰੇ ਗਾਇਕਾਂ ਤੋਂ ਫਰਕ ਦਿਖਾਉਂਦੀ ਆ, ਵੱਖਰਾ ਦਿਖਾਉਂਦੀ ਆ। ਤੇ ਇੱਕ ਦੇ ਵੱਲੋਂ ਲਿਖਿਆ ਜਾਂਦਾ ਹੈ ਕਿ ਨਿੱਘਾ ਜੋ ਆ ਕਾਫੀ ਜ਼ਿਆਦਾ ਕੂਲ ਬਣਨ ਦੀ ਟਰਾਈ ਕਰ ਰਿਹਾ, ਬਟ ਅਜਿਹਾ ਕੁਝ ਵੀ ਨਹੀਂ ਹੈ, ਇਹ ਸਿਰਫ ਓਵਰ ਰੇਟਿਡ ਹੈ, ਬਲਕਿ ਜੋ ਗੁਰਿੰਦਰ ਗਿੱਲ ਹੈ ਉਹ ਇਹਨਾਂ ਤੋਂ ਬੈਸਟ ਆਰਟਿਸਟ ਹੈ, ਕਿਉਂਕਿ ਗੁਰਿੰਦਰ ਗਿੱਲ ਜੋ ਆ Ap Dhillon ਦੇ ਨਾਲ ਹੀ ਆਉਂਦੇ ਆ, ਉਹਨਾਂ ਦੇ ਵੀ ਗੀਤ ਨਾਲ ਹੁੰਦੇ ਆ, ਪਰ Ap Dhillon ਕਿਤੇ ਨਾ ਕਿਤੇ ਜ਼ਿਆਦਾ ਉਹਨਾਂ ਨੂੰ ਹਾਈਪ ਮਿਲ ਰਹੀ ਹੈ। ਤਾਂ ਇੱਕ ਯੂਜ਼ਰ ਦੇ ਵੱਲੋਂ ਲਿਖਿਆ ਜਾਂਦਾ ਹੈ ਕਿ ਜਿਨ੍ਹਾਂ ਚੀਜ਼ਾਂ ਕਰਕੇ ਤੁਸੀਂ ਸਟੇਜ ਤੇ ਆਏ ਹੋ, ਉਹਨਾਂ ਚੀਜ਼ਾਂ ਦੀ ਰਿਸਪੈਕਟ ਕਰਨਾ ਸਿੱਖੋ, ਅਜਿਹਾ ਨੁਕਸਾਨ ਨਹੀਂ ਕਰਨਾ ਚਾਹੀਦਾ। ਇੱਕ ਨੇ ਲਿਖਿਆ ਕਿ ਅਜਿਹਾ ਕਰਕੇ ਤੁਸੀਂ ਅੱਛੇ ਦਿਖਣਾ ਚਾਹੁੰਦੇ ਹੋ, ਪਰ ਅਜਿਹਾ ਕੁਝ ਵੀ ਨਜ਼ਰ ਨਹੀਂ ਆ ਰਿਹਾ। ਤਾਂ ਦੱਸ ਦਈਏ ਕਿ ਇਹ ਵੀਡੀਓ ਜੋ ਆ ਇਸ ਨੂੰ ਕੁਝ ਟਾਈਮ ਦੇ ਵਿੱਚ ਹੀ ਜੋ ਆ ਕਾਫੀ ਸਾਰੇ ਮਿਲੀਅਨਸ ਵਿਊ ਮਿਲ ਚੁੱਕੇ ਆ, ਲੋਕਾਂ ਦੇ ਰਿਐਕਸ਼ਨ ਆ ਰਿਹਾ। ਹੁਣ ਤੱਕ ਇਸ ਵੀਡੀਓ ਨੂੰ ਹੀ 2.4 ਮਿਲੀਅਨਸ ਵਿਊਜ਼ ਆ ਚੁੱਕੇ ਨੇ। ਲੋਕਾਂ ਦੇ ਵੱਲੋਂ ਕਿਤੇ ਨਾ ਕਿਤੇ ਗੁਰਿੰਦਰ ਗਿੱਲ, ਜੋ Ap Dhillon ਦੇ ਨਾਲ ਉਹਨਾਂ ਦੇ ਆਰਟਿਸਟ ਹੈਗੇ, ਉਹਨਾਂ ਦੇ ਬਾਰੇ ਵੀ ਪੁੱਛਿਆ ਜਾ ਰਿਹਾ, ਕਿਉਂਕਿ ਉਹ ਸਟੇਜ ਤੋਂ ਮਿਸਿੰਗ ਸੀਗੇ ਤੇ ਨਾਲ ਦੀ ਨਾਲ Ap Dhillon ਦੀ ਇਸ ਹਰਕਤ ਕਰਕੇ ਉਹਨਾਂ ਨੂੰ ਟਰੋਲ ਵੀ ਕੀਤਾ ਜਾ ਰਿਹਾ। ਉੱਥੇ ਜੇ Ap Dhillon ਦੇ ਵਰਕ ਫਰੰਟ ਦੀ ਗੱਲ ਕਰੀਏ ਤੇ Ap Dhillon youth ਦੇ ਵਿੱਚ ਕਾਫੀ ਜ਼ਿਆਦਾ ਖਾਸ ਮੰਨੇ ਜਾਂਦੇ ਆ। ਉਹਨਾਂ ਦੇ ਬਰਾਊਨ ਮੁੰਡੇ, ਦਿਲ ਨੂੰ, ਵਿਦ you, ਸਾਡਾ ਪਿਆਰ ਵਰਗੇ ਬਹੁਤ ਸਾਰੇ ਗੀਤ ਵਾਇਰਲ ਹੋਏ ਆ। ਤੇ ਦੱਸ ਦਈਏ ਕਿ ਹਾਲ ਹੀ ਦੇ ਵਿੱਚ ਉਹਨਾਂ ਦੇ ਵੱਲੋਂ ਆਪਣਾ ਰਿਲੇਸ਼ਨਸ਼ਿਪ ਵੀ ਜੋ ਸੀਗਾ ਪਬਲਿਕ ਕੀਤਾ ਗਿਆ ਸੀਗਾ। ਉਹਨਾਂ ਦਾ ਰਿਲੇਸ਼ਨਸ਼ਿਪ ਜੋ ਆ ਬਾਲੀਵੁੱਡ ਐਕਟਰੈਸ ਬਨੀਤਾ ਸੰਧੂ ਦੇ ਨਾਲ ਹੈ, ਜਿਸ ਕਰਕੇ ਉਹਨਾਂ ਦੇ ਵੱਲੋਂ ਇੱਕ ਗੀਤ ਵੀ ਬਣਾਇਆ ਗਿਆ ਸੀਗਾ। ਇਸ ਗੀਤ ਨੂੰ ਵੀ ਕਾਫੀ ਜ਼ਿਆਦਾ ਪਸੰਦ ਕੀਤਾ ਗਿਆ ਸੀ। ਤੁਹਾਨੂੰ Ap Dhillon ਦੀ ਗਿਟਾਰ ਤੋੜਨ ਵਾਲੀ ਹਰਕਤ ਕਿਹੋ ਜਿਹੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ।